ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਕਹਿੰਦੇ ਵੀ ਜੱਗੀ ਕੋਲੇ ਪਹੁੰਚੇ ਹੋਏ ਆ, ਬਰਨਾਲੇ ਵਾਲੇ ਕੋਲੇ ਆਪਾਂ ਪਹੁੰਚੇ ਹੋਏ ਆ। ਬਰਨਾਲਾ ਸੇਖਾ ਰੋਡ ਤੇ ਡੈਰੀ ਆ ਬਾਈ ਦੀ। ਪਸ਼ੂ ਦਿਖਾਵਾਂਗੇ ਪੰਜ, ਦੋ ਦਿਖਾਵਾਂਗੇ ਗਾਵਾਂ ਤਾਜ਼ੀਆਂ ਸੂਈਆਂ, ਇੱਕ ਐਰ ਸ਼ਹਿਰ ਵੱਛੀ ਆ, ਦੁੱਧ ਮੇਰਾ ਖਿਆਲ ਆ ਤਿਆਰੀ ਦਾ 14-15 ਦੇ ਏੜ ਗੇੜ ਆ, ਤੇ ਤਿੰਨ ਝੋਟੀਆਂ ਦਿਖਾਵਾਂਗੇ। ਝੋਟੀਆਂ ਲਾ ਲਿਓ, ਮੱਝਾਂ ਲਾ ਲਿਓ, ਜਿਨ੍ਹਾਂ ਚੋਂ ਦੋ ਤਾਜ਼ੀਆਂ ਸੂਈਆਂ ਨੇ ਤੇ ਇੱਕ ਹੈਗੀ ਆ ਸੂਣ ਵਾਲੀ ਹੈਵੀ ਬੋਡੀ weight ਚ, ਚੰਗੇ weight ਵਜਨ ਵਾਲੀ ਮੱਝ ਆ, ਚੰਗੇ ਰਿਕਾਰਡ ਵਾਲੀ ਆ। ਤੇ ਜਿਹੜੀਆਂ ਗਾਵਾਂ ਦਿਖਾਉਂਗਾ ਦੋ, ਉਹਨਾਂ ਮਗਰ ਵੱਛੀਆਂ ਨੇ ਦੋਹਾਂ ਮਗਰੀ। ਤੇ ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ, ਰੇਟ ਸਾਰੀਆਂ ਦਾ ਵੀਡੀਓ 'ਚ ਕਰਾ ਦਾਂਗੇ, ਕੱਲੀ ਕੱਲੀ ਤੁਹਾਨੂੰ ਤੋਰ ਕੇ ਦਿਖਾ ਦਾਂਗੇ, ਤਸੱਲੀ ਆ ਜਿਹੜੀ ਹਰੇਕ ਪੱਖ ਤੋਂ ਅਸੀਂ ਕਰਾ ਦਾਂਗੇ। ਤੇ ਬਾਕੀ ਤਸੱਲੀ ਕਰਕੇ ਲਿਜਾਣ ਦਾ ਫਰਜ਼ ਹੁੰਦਾ ਸੱਜਣੋ ਸੋਡਾ। ਤੇ ਬਾਕੀ ਆ ਜੱਗੀ ਨਾਲ ਮਿਲਿਆ ਆ ਜਾ ਜੱਗੀ, ਹੋਰ ਕਿਵੇਂ ਆ?
ਠੀਕ ਹੈ ਜੀ, ਜਮਾਂ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ? ਹਾਂ, ਉਹ ਆਪਾਂ ਚਿਰ ਬਾਅਦ ਮਿਲਿਆ ਅੱਜ ਨਾ, ਹੋ ਗਿਆ ਮਹੀਨਾ ਕਾ।
ਹਾਂਜੀ ਹਾਂਜੀ, ਮਹੀਨਾ ਹੋ ਗਿਆ ਜੀ।
ਹਾਂ, ਮਹੀਨੇ ਦੇ ਏੜ ਗੇੜ ਹੋ ਗਿਆ। ਸਿਸਟਮ ਥੋੜਾ ਜਿਹਾ ਆਪਣਾ ਵੀ ਬੀਜੀ ਤੀ। ਤੇ ਬਾਕੀ ਜੇ ਗੱਲਬਾਤ ਕਰ ਲਈਏ,
ਮੈਂ ਤੁਹਾਨੂੰ ਕਈ ਵਾਰ ਫੋਨ ਲਾਇਆ ਜੀ, ਚਲੋ ਤੁਸੀਂ ਦੂਰਦਾਰ ਹੁੰਦੇ ਹੋ ਹਨਾ, ਬਾਕੀ ਮਾਲ ਵਿਕੀ ਜਾਂਦਾ ਤਕਰੀਬਨ।
ਹਾਂ, ਤੇ ਬਾਕੀ ਮਹਾਰਾਸ਼ਟਰ ਵਾਲਿਆਂ ਨੇ ਗਾਵਾਂ ਦੀ ਖਿੱਚ ਰੱਖੀ ਹੈ ਨਾ।
ਹਾਂਜੀ, ਥੋੜੀ ਜਿਹੀ ਖਿੱਚ ਗਾਵਾਂ ਦੀ ਵੱਧ ਸੀਗੀ, ਹੁਣ ਵੀਰਾਂ ਦੀ ਡਿਮਾਂਡ ਸੀ ਬਹੁਤ ਦੀ ਵੀ ਮੱਝਾਂ ਵੀ ਲਿਆਇਆ ਕਰ ਬਾਈ, ਵੀ ਅੱਗੇ ਪਹਿਲਾਂ ਮੱਝਾਂ ਲੈ ਕੇ ਜਾਂਦੇ ਸੀ ਵਧੀਆ।
ਹਾਂ, ਗਾਵਾਂ ਦੀ ਖਿੱਚ ਵੱਧ ਸੀ। ਠੀਕ ਹੈ ਜੀ। ਇੱਕ ਗੱਲ ਹੋਰ ਦੱਸਦਾ ਨਾ, ਮੱਝਾਂ ਨਾਰਮਲ ਰੇਟ ਤੇ ਕਰਾਵਾਂਗੇ ਬਾਈ ਤੋਂ ਸੇਲ ਅੱਜ। ਇਧਰਲੇ ਬੰਨੋਂ ਸਟਾਰਟ ਕਰ ਲਈ, ਆ ਮੱਝ ਤੋਂ ਗੱਬਣ ਤੋਂ ਕਰ ਲਾ, ਬਚਾ ਲਓ ਜੇ ਆ ਇਹਨੂੰ ਲੈ ਚੱਲਾਂਗੇ, ਫਿਰ ਗਾਵਾਂ ਇਹਨੂੰ ਲੈ ਚੱਲਾਂਗੇ।
ਦਿਲ ਹਾਂਜੀ, ਜਿੱਧਰੋਂ ਮਰਜ਼ੀ, ਕੋਈ ਗੱਲ ਨਹੀਂ, ਜਿਵੇਂ ਮਰਜ਼ੀ।
ਆ ਇਹ ਤੇ ਮਾਰ ਦੇ ਗਹਿਰੀ ਕੈਮਰਾ ਓਏ, ਆਹ ਦਿਖਾ ਦੇ ਪਹਿਲਾਂ ਤਾਂ ਉੱਠ ਜਿੱਡੀ ਮੈਂ। ਕੀ ਗੱਲਬਾਤ ਆ ਜੱਗੀ ਇਹਦੀ?
ਇਹ ਦੂਜਾ ਸੂਆ ਗਈ ਜੀ, ਆ ਤੋਰ ਕੇ ਦਿਖਾ ਪੁੱਤ।
ਖੋਲ ਕੇ ਤੋਰ ਦੋ ਨਾਲ ਨਾਲ। ਦੂਜਾ ਸੂਆ ਤੇ ਸੂਣ ਚ ਦਿਨ ਕਿੰਨੇ ਕੱਢਦੀ ਆ ਬਾਈ?
ਸੂਣ ਚ ਇਹਦੇ 12 ਦਿਨ ਬਾਕੀ ਨੇ ਜੀ ਪੂਰੇ ਮਾਲਕ ਦੇ ਹਿਸਾਬ ਨਾਲ,
ਠੀਕ ਆ ਜੀ। ਦਿਨ ਬਾਈ ਕਹਿੰਦਾ ਆ ਦਿਨ ਕਹਿੰਦਾ 12 ਇਹਦੇ ਬਾਕੀ ਨੇ।
ਪਿਓਰ ਦੂਜਾ ਸੂਆ ਸੂੰਦੀ ਆ ਇਹ।
ਸਿੰਗ ਥੋੜਾ ਜਿਹਾ ਖੁੱਲਾ ਹੋ ਕੇ ਮੁੜਿਆ, ਪਰ ਹੈਗਾ ਗੋਲਾ ਤੇ ਹੈਗਾ ਪਤਲਾ ਬਿਲਕੁਲ।
ਹਾਂ, ਮਾਲਕ ਨੇ ਆਪਾਂ ਨੂੰ ਦੂਜਾ ਸੂਆ ਕਿਹਾਗਾ, ਮਤਲਬ ਆਪਾਂ ਅੰਦਾਜ਼ਾ, ਚਾਹੇ ਤੁਸੀਂ ਕੋਈ ਬੰਦਾ ਜਿਹੜੇ ਵੀ ਕਾਰੋਬਾਰੀ ਬੰਦੇ ਨੇ ਅੰਦਾਜ਼ਾ ਲਾ ਲੈਂਦੇ ਆ, ਸੂਆ ਤੀਜਾ ਵੀ ਹੋ ਸਕਦੀ ਆ, ਪਰ ਆਪਾਂ ਨੂੰ ਅਗਲੇ ਨੇ ਦੂਜਾ ਸੂਆ ਕਹਿ ਕੇ ਦਿੱਤੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਹਾਂ, ਉਹ ਤੁਸੀਂ ਆਪਦੇ ਆਈਡੀਆ ਨਾਲ ਚਲਾ ਦਿਆਂ ਇਹਨੂੰ ਲੰਬੀ, ਚਲਾ ਦੇ, ਚਲਾ ਦੇ।
ਹਾਂ, ਕਿਉਂਕਿ ਕਈ ਬੰਦੇ ਹੁੰਦੇ ਨਾ ਬਾਈ, ਕਹਿੰਦੇ ਬਾਈ ਯਾਰ ਇਹ ਤਾਂ ਤੀਜੇ ਚੌਥੇ ਲੱਗਦੀ ਹੈ, ਤੁਸੀਂ ਦੂਜੇ ਕਹੀ ਜਾਂਦੇ ਹੋ।
ਪਰ ਜਿਹੜਾ ਵਜਨਾ ਕਰੀ ਇੱਥੋਂ ਲੰਬਾਈ ਦਿਖਾ ਦੀ ਮੈਂ ਸਮਾਰ ਕੇ ਜਿਹੜਾ
ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਹੀ ਆਪਣੀ ਰਿਕੁਐਸਟ ਆ, ਕਿਉਂਕਿ ਆਪਣੇ ਪਸ਼ੂ ਲਏ ਹੁੰਦੇ ਆ ਵੀਰੇ, ਕੋਈ ਵੀ ਬੰਦਾ ਬਾਈ ਆਪਾਂ ਨੂੰ ਲਾਂਭੇ ਵਾਲਾ ਕੰਮ ਆਪਾਂ ਕਰਕੇ ਨਹੀਂ ਰਾਜੀ, ਆਪਦਾ ਨਿਰਖ ਪਰਖ ਕਰਕੇ ਆ ਕੇ ਲਿਜਾ ਸਕਦਾ ਆਪਣੇ ਕੋਲੋਂ।
ਰੋਕ ਲਾ। ਠੀਕ ਹੈ ਜੀ। ਇੱਕ ਗੱਲ ਹੋਰ ਦੱਸ ਦੇਣਾ, ਸੂੰਦੀ ਹਲੇ ਕਈ ਦਿਨ ਨਹੀਂ, ਗੋਹਾ ਪੂਰਾ ਕੈੜਾ ਕਰਦੀ ਆ। ਮੈਂ ਐ ਨੂੰ ਵੀ ਚਲਾ ਦੇ ਕੇਰਾ ਲੰਬੀ, ਐ ਨੂੰ ਵੀ ਚਲਾ ਦੇ ਲੰਬੀ। ਦਿਨ ਕੱਢਦੀ ਆ 10 ਤੋਂ 12। ਤੇ ਬਾਡੀ ਆ ਜਿਹੜੀ, ਬਾਡੀ ਦੇ ਦੀ ਸੱਜਣੋਂ ਲਾਜਵਾਬ ਹੀ ਆ। ਗਾਂ ਵਾਲੇ ਬੰਨੇ ਆਰਡਰ ਇਹਨੇ ਬਣਾ ਲਿਆ, ਹੁਣ ਬਣਾਉਣਾ ਥੋੜਾ ਜਿਹਾ ਪਛਾਣ ਨੂੰ ਘੁਮਾ ਲਓ ਜੀ। ਆਉ ਥੋੜੀ ਜਿਹੀ ਤੱਕ ਗਾਂ ਨੂੰ ਰੱਖੂਗੀ ਨਾ ਜੱਗੀ।
ਹਾਂ ਜੀ, ਬਾਕੀ ਅਜੇ ਕੱਚੀ ਹੈ ਜੀ, ਲੇਵਾ ਬਹੁਤ ਪਾਊਗੀ ਮੱਝ।
ਮੈਂ ਹੈਗੀ ਆ ਫੁੱਲ ਵਜਨ ਵਾਲੀ, ਹਾਥੀ ਵਾਲਾ ਸਿਸਟਮ ਹੀ ਆ, ਤੇ ਥਣ ਥਣੌਟ ਲੱਗਿਆ ਫੁੱਲ ਦੂਰੀ ਤੇ। ਕਿੰਨੇ ਕੁ ਦੁੱਧ ਦੀ ਜੱਗੀ ਓਟ ਤੇ ਆਈ ਆ ਇਹ?
ਇਹ 16-17 ਕਿਲੋ ਦੁੱਧ ਦੱਸਿਆ ਜੀ ਮਾਲਕ ਨੇ ਵੀ 15 ਤੋਂ 16 ਕਿਲੋ ਦੁੱਧ ਆਪਣਾ ਚੋਇਆ ਹੋਇਆ ਹੈਗਾ ਜੀ।
ਤੇ ਬਾਕੀ ਬਾਡੀ ਦੇ ਹਿਸਾਬ ਨਾਲ ਇਹਨੂੰ ਦੇਣਾ ਵੀ ਚਾਹੀਦਾ ਨਾ।
ਹਾਂ, ਬਾਕੀ ਮੂਹਰੇ ਮੌਸਮ ਚੰਗਾ ਆ ਰਿਹਾ ਜੀ, ਬਾਕੀ ਕੇਅਰ ਕਰਨ ਵਾਲਾ ਹੋਇਆ ਬੰਦਾ ਤਾਂ 18 ਕਿਲੋ ਦੁੱਧ ਪਾ ਸਕਦੀ ਹੈ ਵੀਰੇ।
ਹਾਂਜੀ ਹਾਂਜੀ। ਤੇ ਬਾਕੀ ਜਿਹੜੀ ਬਾਡੀ ਆ, ਬਾਡੀ ਆ ਗਈ ਫੁੱਲ, ਚੜਾਈ ਚੜੂਈ ਉੱਤੋਂ ਆ ਗਈ ਫੁੱਲ। ਮੈਂ
ਹੁਣ ਇਹੋ ਜਿਹੀਆਂ ਮੱਝਾਂ ਦੇ ਜਿਵੇਂ ਹਰਿਆਣਾ ਸਾਈਡ ਤੋਂ ਜਾਂ ਇੱਧਰੋਂ ਰਤੀਆ ਰੁਤੀਆ ਸਾਈਡ ਤੋਂ ਲੋਕ ਵੀਡੀਓ ਪਾਉਂਦੇ ਆ, ਇਹੋ ਜਿਹੀਆਂ ਮੱਝਾਂ ਦਾ 24-24 ਕਿਲੋ ਵੀ ਕਹਿ ਕੇ ਪਾਈ ਜਾਂਦੇ ਆ ਬਾਈ, ਹਨਾ।
ਹਾਂਜੀ ਹਾਂਜੀ, ਉਹ ਤਾਂ ਹੈ। ਹੁਣ 20 ਤੋਂ ਥੱਲੇ ਤੁਹਾਨੂੰ ਗੱਲ ਦੱਸ ਦੇਣਾ, 18 20 ਤੋਂ ਥੱਲੇ ਕੋਈ ਗੱਲ ਵੀ ਨਹੀਂ ਕਰਦਾ ਮੈਂ, ਸਾਨੀ ਵੀ ਦੰਦੀਆਂ ਨੇ, ਕਿਉਂਕਿ ਇੱਕ ਗੱਲ ਦੱਸ ਦੇਣਾ, 20 ਕਿਲੋ ਦੇਊਗੀ 100 200 ਮੱਝ ਮਗਰ, ਇੱਕ ਮੱਝ ਦੇਊਗੀ 20 ਕਿਲੋ ਬਾਈ, 100 200 ਦੇ ਮਗਰ ਹਨਾ।
ਹਾਂ, 18-20 ਤੋਂ ਥੱਲੇ ਕੋਈ ਗੱਲ ਨਹੀਂ ਕਰਦਾ। ਹਾਂ ਜੀ, ਇਹਨੂੰ 15 16 15 ਕਿਲੋ ਮਤਲਬ ਬੰਦਾ ਨਾਰਮਲ ਮੰਨ ਕੇ ਲੈ ਕੇ ਜਾਵੇ ਵੀ 15 ਕਿਲੋ ਤਾਂ ਗਰੰਟੀ ਵਾਲੀ ਮੈਂਹ ਹੀ ਐ ਮੰਨੋ।
ਹਾਂ, 15 ਕਿਲੋ ਇਹਦਾ ਪਾਉਣ ਦਾ ਹੱਕ ਵੀ ਆ ਬਾਡੀ ਬੂਡੀ ਦੇ ਹਿਸਾਬ ਨਾਲ। ਪੈਸੇ ਦੇ ਕਿੰਨੇ ਕੁ ਲੈ ਲਾਂਗੇ ਜੱਗੀ?
ਇਹਦਾ 1.10 ਹੈ ਜੀ।
ਇੱਕ ਦਸ ਇਹਦਾ ਮੁੱਲ ਆ, ਉਹ ਚੋਂ ਕਰ ਦਾਂਗੇ ਮਾਨਤਾਨ।
ਹਾਂ ਜੀ, ਮਾਨਤਾਨ ਕਰਾਂਗੇ ਪੂਰਾ ਫੁੱਲ ਜੀ।
ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਮੈਂ ਆ ਗਈ ਬਾਡੀ ਵਾਲੀ, ਕੱਦ ਵਿੱਡ ਵੀ ਚੰਗਾ ਤੇ ਬਾਡੀ ਦਾ ਉਹੀ ਗੱਲ ਆ, ਦਮਾਨ ਬੈੱਡ ਵਾਲਾ ਸਿਸਟਮ ਆ। ਦਿਨ 8 ਤੋਂ 10 ਕੱਢਦੀ ਆ। ਤੇ ਹੁਣ ਮਾਰ ਦੇ ਗਾਰੀ 2 ਨੰਬਰ ਵਾਲੀ ਤੇ ਉਹਦੇ ਆਰਡਰ ਤੇ ਮਾਰ ਦੇ ਪਹਿਲਾਂ ਇੱਧਰਲੇ ਬੰਨੇ, ਪਤਾ ਆਰਡਰ ਦੀ ਮਾਰ ਕੇ ਕਰਾ ਦੇ ਤਸੱਲੀ। ਇਹਦਾ ਸੂਆ ਕਿਹੜਾ ਜੱਗੀ?
ਇਹਦਾ ਦੂਜਾ ਸੂਆ ਜੀ,
ਇਹਦਾ ਦੂਜਾ ਸੂਆ। ਇਹ ਕਦੋਂ ਸੂਈ ਆ ਬਾਈ?
ਇਹ ਅੱਜ ਤੜਕੇ ਸੂਈ ਆ ਜੀ 4 ਵਜੇ,
ਬੱਚਾ ਕੀ ਆ ਗਿਆ ਨਾਲ ਇਹਦੇ?
ਬੱਚੇ ਦੇ ਮਗਰ ਕੱਟਾ ਜੀ।
ਆ ਨਾਲ ਹੈਗਾ ਮੇਲ ਕਾਫ ਤੇ ਸੂਈ ਹੈਗੀ ਆ ਅੱਜ ਤੜਕੇ ਦੀ। ਆਰਡਰ ਤੇ ਨਾੜਾ ਨੂੜਾ
ਜੇਰ ਜੂਰ ਦੀ ਬਿਲਕੁਲ ਸਾਫ਼ ਆ ਜੀ, ਓਕੇ ਹੈ ਜਮਾਂ।
ਠੀਕ ਹੈ ਜੀ, ਜੇਰ ਜੱਪੇ ਦੀ ਓਕੇ ਆ ਤੇ ਆਰਡਰ ਤੇ ਨਾੜਾ ਨੂੜਾ ਬਹੁਤ ਨੇ ਤੇ ਜੋਸ਼ ਪੂਰਾ।
ਹਜੇ ਦੰਦਾਂ ਦੀਆਂ ਇਹਦੀਆਂ ਕੰਨੀਆਂ ਖੜੀਆਂ ਨੇ ਵੀਰੇ, 6 ਦੰਦ ਆ ਇਹ, 8 ਦੰਦ ਪੂਰੀ ਹੋਈ ਨਹੀਂ ਹੈਗੀ।
ਠੀਕ ਹੈ ਜੀ, ਠੀਕ ਹੈ ਗੱਲ ਆ। ਉਹ ਦੰਦ ਚਾਹੇ ਤੁਸੀਂ ਬਾਈ ਕੋਲੋਂ ਚੈੱਕ ਕਰਕੇ ਲੈ ਜਾਓ, ਦੰਦਾਂ 'ਚ ਹੈਗੀ ਆ 6 ਦੰਦ, 8 ਦੰਦ ਬਾਈ ਕਹਿੰਦਾ ਹਲੇ ਨੇ ਕਰੇ ਨਹੀਂ ਹੈਗੇ ਬਰਾਬਰ। ਆਰਡਰ ਰੱਖਦੀ ਆ ਫੁੱਲ ਜੋਸ਼ ਵਾਲਾ, ਥਣ ਥੁਣ ਚੰਗਾ ਲੱਗਿਆ। ਚਬਾਈ ਦੀ ਕਿਵੇਂ ਲੱਗੀ?
ਚੁਆਈ ਦੀ ਓਕੇ ਜੀ, ਤੜਕੇ ਆਪਾਂ ਬੱਚਾ ਰਜਾ ਕੇ 3 3.5 ਕਿਲੋ ਬੋਲੀ ਕੱਢਤੀ ਸੀਗੀ ਜੀ।
ਠੀਕ ਆ ਜੀ। ਇਹਦਾ ਕੀ ਆਈਡੀਆ ਹੈ ਦੁੱਧ ਦਾ?
ਦੁੱਧ ਦਾ ਪਹਿਲਣ ਦਾ 11 ਕਿਲੋ ਦਿੱਤਾ ਹੋਇਆ ਬਾਈ, ਦੂਜਾ ਸੂਆ 13-14 ਕਿਲੋ ਦੁੱਧ ਤਾਂ ਪਾਈ ਦੇਊਗੀ ਐਤਕੀ ਵੀ,
ਠੀਕ ਹੈ ਗੱਲ। ਇਸ ਵਾਰੀ ਕਿੰਨਾ ਕੁ? ਹਾਂ, 13 ਦੇ ਏੜ ਗੇੜ ਹੈ ਨਾ, ਜਿਹੜੇ ਹਿਸਾਬ ਨਾਲ ਇਹਦੇ ਆਰਡਰ ਦੀ ਬਣਾਵਟ ਹਲੇ ਆ।
ਕਿਉਂਕਿ ਜਿਹੜਾ ਆਹ ਦਿਨਾਂ ਤੋਂ ਹੁਣ ਡੰਗਰ ਸੂ ਰਿਹਾ ਨਾ ਬਾਈ, ਉਹ ਇਦੋਂ ਜਿਹੜੇ ਮਹੀਨਾ ਪਹਿਲਾਂ ਡੰਗਰ ਸੂਏ ਨੇ ਜਾਂ 2 ਮਹੀਨੇ ਪਹਿਲਾਂ, ਉਹਨਾਂ ਤੋਂ ਤਕਰੀਬਨ 4-4 ਕਿਲੋ ਦੁੱਧ ਦਾ ਫਰਕ ਪੈ ਜਾਣਾ ਉਹ ਡੰਗਰਾਂ ਦਾ।
ਹਾਂਜੀ,
ਇੱਕ ਤਾਂ ਮੌਸਮ ਚੰਗਾ ਆ ਜਾਂਦਾ, ਇੱਕ ਡੰਗਰ ਨੂੰ ਖੁਰਾਕ ਦਾ ਬੱਟਾ ਪੈ ਜਾਂਦਾ ਗਰਮੀ 'ਚ, ਕਿਉਂਕਿ ਡੰਗਰ ਕੁਛ ਖਾਂਦਾ ਪੀਂਦਾ ਨਹੀਂ, ਦੁੱਧ ਕਿੱਥੋਂ ਦੇਣਾ ਹਨਾ।
ਠੀਕ ਹੈ ਗੱਲ। ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ। ਹਾਂ, ਸਿੱਧੀ ਸਿੱਧੀ ਲੈ ਚੱਲੀ, ਉਧਰੋਂ ਘੁਮਾ ਲਈ। ਠੀਕ ਹੈ ਜੀ।
ਕੁਛ ਮੱਛਰ ਹੋ ਜਾਂਦਾ, ਕੁਛ ਗਰਮੀ ਹੋ ਜਾਂਦੀ ਆ।
ਸਿਸਟਮ ਕਈ ਹੋ ਜਾਂਦੇ ਨੇ, ਗਰਮੀ 'ਚ ਪਸ਼ੂ ਪਰੇਸ਼ਾਨੀ ਮੰਨਦਾ ਜ਼ਿਆਦਾ।
ਹਾਂ, ਇਦੋਂ ਮੁੜ ਕੇ ਅਜਾਏ ਮੰਨੋ ਵੀ ਜਿਹੜਾ ਹੁਣ ਮੌਸਮ ਆ, ਇਸ ਘੱਟੋ ਘੱਟ 6 ਮਹੀਨੇ 7 ਮਹੀਨੇ ਦੁੱਧ ਵਾਲਾ ਮੌਸਮ ਹੀ ਆ ਸਾਰਾ।
ਹਾਂਜੀ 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 ਹਾਂਜੀ, ਠੀਕ ਹੈ ਜੀ। ਇੱਥੋਂ ਇੱਥੋਂ ਲਾ ਦੇ ਗਰੀ ਆਰਡਰ ਦੇ ਨੇੜੇ।
ਸਿੰਗੀ ਸੁੰਗੀ ਬਹੁਤ ਪਤਲੀ ਬਰੀਕੀ ਦੀ ਹੈਗੀ, ਪੂਰੀ ਨਿਰਖ ਪਰਖ ਨਾਲ ਬੰਦਾ।
ਹਾਂ, ਲੈ ਚੱਲ।
ਆਰਡਰ ਆਰਡਰ ਆ ਗਿਆ ਇਹਦਾ ਫੁੱਲ ਫਾਸਮਾ ਤੇ ਥਣ ਥੁਣ ਆ ਗਿਆ ਟੌਪ ਕਲਾਸ। ਚਵਾਈ ਬਾਈ ਕਹਿੰਦਾ ਹੈਗੀ ਆ ਓਕੇ ਦੀ ਰਿਪੋਰਟ ਆ ਤੇ ਬਾਕੀ ਇਹਦਾ ਥਣ ਥਨੋਟ ਤੁਹਾਨੂੰ ਦੱਸਦਾ ਵੀ ਆ। ਸੂਆ ਦੂਜਾ, ਦੰਦਾਂ 'ਚ ਹੈਗੀ ਆ 6 ਦੰਦ। ਪਹਿਲਣ ਦਾ ਰਿਕਾਰਡ ਬਾਈ ਕਹਿੰਦਾ 11 ਕਿਲੋ ਦਾ ਹੈ। ਦੂਜੇ ਸੂਏ ਵੀ 13 14 ਕਿਲੋ ਇਹ ਪਾ ਸਕਦੇ ਆ, ਜਿਹੜੇ ਹਿਸਾਬ ਨਾਲ ਇਹਦੇ ਆਰਡਰ ਦੀ ਕੁਆਲਿਟੀ ਆ ਤੁਹਾਨੂੰ ਦਿਖਾਈ ਆ ਮੈਂ ਨੇੜੇ ਲਾ ਕੇ। ਤੇ ਸਿੰਗ ਸੁੰਗ ਵੀ ਛੋਟਾ ਆ ਗਿਆ, ਰਿੰਗ ਸਿੰਗ ਦੇ ਵਿੱਚ ਹੀ ਆ ਗਿਆ।
ਬਿਲਕੁਲ ਪਤਲਾ ਰੰਗ ਸਿੰਗਾ ਵੀਰੇ, ਜਮਾ ਬਿਲਕੁਲ ਪਤਲਾ ਸਿੰਗਾ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਜੱਗੀ ਆਪਾਂ?
ਇਹਦਾ ਹਾਂ ਨਾ ਦਾ ਮੁੱਲ ਹੀ 95,000 ਰੁਪਏ ਲੈ ਲਾਂਗੇ ਵੀਰੇ।
ਇਹਦਾ ਮੁੱਲ 95 ਕਰ ਦਾਂਗੇ ਉਹਦੇ ਛੋਟ ਛੱਪਾ।
ਹਾਂ, ਮਾਨਤਾਨ ਕਰ ਦਿਆਂਗੇ।
ਠੀਕ ਆ ਗੱਲ, ਮਾਨਤਾਨ ਛੋਟ ਛੱਪਾ ਹੋ ਜਾਊਗਾ। ਇਹਦਾ ਬਾਈ ਕਰਦਾ ਮੁੱਲ 95, ਕੋਈ ਬਾਹਲਾ ਜ਼ਿਆਦਾ ਫਰਕ ਨਹੀਂ ਹੋਊਗਾ ਉਹਦੇ ਚ, ਨੇੜ ਤੇੜ ਵਾਲੀ ਗੱਲਬਾਤ ਹੀ ਆ।
ਹਾਂ, ਨੇੜੇ ਵਾਲੀ ਕੰਮ ਹੀ ਹੋਊਗਾ ਵੀਰੇ। ਆਪਾਂ ਹੋਰ ਆਪਾਂ ਕੋਈ ਬੜੇ ਵੱਡੇ ਕਾਰੋਬਾਰੀ ਵੀ ਹੈ ਨਹੀਂ ਵੀਰੇ।
ਠੀਕ ਹੈ ਗੱਲ।
ਇੱਕ ਦੋ ਡੰਗਰ ਲੈ ਕੇ, ਦੋ ਚਾਰ ਡੰਗਰ ਲੈ ਕੇ ਵੇਚਣ ਵਾਲੇ ਬੰਦੇ ਆ।
ਠੀਕ ਹੈ ਗੱਲ।
ਮਤਲਬ ਆਪਾਂ ਨੂੰ ਐ ਹੁੰਦਾ ਵੀ ਦੋ ਦੋ ਤਿੰਨ ਤਿੰਨ ਬਣ ਜੇ, ਚੱਲ ਵਿਕੀ ਜਾਵੇ ਹਨਾ।
ਠੀਕ ਹੈ ਗੱਲ। ਉਹ ਹੈਗੀ ਠੰਡੀ ਸੀਲ ਆ ਨਾ?
ਹਾਂ, ਹੈ ਠੰਡੀ ਆ ਬਹੁਤ ਜ਼ਿਆਦਾ।
ਹੈ ਠੰਡੀ ਸੀਲ ਆ, ਪੈਰ ਜਿੱਥੇ ਗੱਡ ਲਿਆ ਵੀ ਉੱਥੇ ਖੜਨ ਵਾਲਾ ਸਿਸਟਮ ਹੀ ਆ ਬਿਲਕੁਲ।
ਐ ਨਹੀਂ ਹੈਗਾ ਵੀ ਇਹ ਦੇਖੋ ਲੱਤਾਂ ਮਾਰੂ ਜਾਂ ਛੜਾ ਮਾਰੂ ਕਿ ਜਿਵੇਂ ਮਰਜ਼ੀ ਹੈ।
ਠੀਕ ਹੈ ਜੀ, ਝੋਟੀ ਠੰਡੀ ਸੀਲ ਆ। ਇਹ ਬਾਈ ਕਹਿੰਦਾ 95 ਚ ਮਾਨਤਾਨ ਕਰ ਦਾਂਗੇ। ਤੇ ਹੁਣ ਮਾਰਦੇ ਆ ਮੈਂ ਤੇ ਕੈਮਰਾ, ਇਹ ਵੀ ਤੋਰ ਦੇ ਬਾਈ ਖੋਲ ਕੇ।
ਆ ਤੋਰ ਦੇ।
ਇਹਦਾ ਸੂਆ ਕਿਹੜਾ ਜੱਗੀ?
ਇਹਦਾ ਵੀ ਸੂਆ ਮੈਨੂੰ ਲੱਗਦਾ ਤੀਜਾ ਹੀ ਹੋਊ ਬਾਈ ਯਾਰ, ਤੀਜਾ ਹੋਵੇ ਚੌਥਾ ਵੀ ਹੋ ਸਕਦੀ ਹੈ। ਇਹ ਆਈ ਆ ਆਪਣੇ ਕੋਲੇ।
ਠੀਕ ਆ, ਇਹਦਾ ਹੋਊਗਾ ਚੌਥਾ ਘੱਟੋ ਘੱਟ।
ਹਾਂ, ਚੌਥਾ ਵੀ ਹੋ ਸਕਦਾ, ਮਾਲਕਾਂ ਨੇ ਤੀਜਾ ਕਿਹਾ, ਚੌਥਾ ਹੋ ਸਕਦਾ।
ਇਹ ਕਦੋਂ ਕਦੀ ਸੂਈ ਆ?
ਇਹ ਜਿਵੇਂ ਇਹਨੂੰ ਸੂਈ ਨੂੰ ਹੋ ਗਿਆ ਹੁਣ ਮਹੀਨਾ ਬਈ।
ਇੱਕ ਮਹੀਨੇ ਦੇ ਰਗੜ। ਇਹਦੇ ਨਾਲ ਬੱਚਾ ਕੀ ਆ?
ਹਾਂ, ਇਹਦੇ ਮਗਰ ਕੱਟੀ ਆ।
ਇਹਦੇ ਨਾਲ ਆ ਗਈ ਕੱਟੀ। ਇਹ ਥੱਲੇ ਦੁੱਧ ਕਿੰਨਾ ਤਿਆਰ ਆ ਹੁਣ?
ਇਹ ਸਾਲੇ 9 ਕਿਲੋ ਦੁੱਧ ਜਮਾ ਤਿਆਰ ਆ ਬਈ।
9 ਕਿਲੋ ਤਿਆਰੀ ਦਾ। ਕਿਲੋ ਖੰਡ ਵੱਧ ਸਕਦੀ ਹੈ?
ਵੱਧ ਵੀ ਸਕਦੀ ਹੈ ਕੇਅਰ ਨਾਲ ਵੀਰੇ, ਬਾਕੀ ਆਈ ਦਰਮਿਆਨੇ ਘਰੋਂ ਹੀ ਆਈ ਆ ਵਿਚਾਰੀ।
ਠੀਕ ਹੈ, ਉਹ ਉਹਦੀ ਬਾਡੀ ਬੂਡੀ ਇਹਦਾ ਢਾਂਚਾ ਵੀ ਦੱਸਦਾ ਵੀ ਥੋੜੀ ਜਿਹੀ ਘੱਟ ਸੇਵਾ ਚੋਂ ਆਈ ਹੋਈ ਆ।
ਹਾਂ ਹਾਂ, ਘੱਟ ਸੇਵਾ ਚੋਂ ਆਈ ਆ ਮੱਝ ਤਾਂ, ਵਧੀਆ ਸਾਈਜ਼ਦਾਰ ਹੈਗੀ, ਬਾਕੀ ਥੋੜੀ ਜਿਹੀ ਸਾਂਭ ਨਹੀਂ ਕਰੀ ਕਿਸੇ ਨੇ।
ਠੀਕ ਹੈ, ਆ ਸੰਭਾਲ
ਜੈਸਾ ਮਤਲਬ ਇਹਦੇ ਅੰਗ ਪੈਰ ਨੇ ਵਿਚਾਰੀ ਦੇ ਜਾਂ ਦੁੱਧ ਆ, ਉਹੋ ਜਿਹਾ ਹੀ ਇਹਦਾ ਭਾਅ ਹੋਊਗਾ।
ਵਿਦਾ ਘੱਟੋ ਘੱਟ ਚਲੋ 10 ਕਿਲੋ ਬਾਹਲਾ ਨਹੀਂ ਮੈਂ ਕਹਿੰਦਾ ਵੀ 14 15 ਪਾ ਦੂ, ਕਿਉਂਕਿ ਸਾਂਭ ਵਾਲੇ ਸੱਜਣ ਕੋਲੇ ਜਾਂਦੀ ਆ। ਲੈ ਚੱਲ ਬਾਈ, 10 ਕਿਲੋ ਦਾ ਘੱਟੋ ਘੱਟ ਕਿਲੋ ਕੁ ਦੀ ਗੁੰਜਾਇਸ਼ ਤਾਂ ਇਹਦੀ ਹੈਗੀ ਆ।
ਇਹ ਜਿਵੇਂ ਬਾਈ ਜਿਹੜੇ ਆਮ ਦੁੱਧ ਬੰਦੇ ਜਿਵੇਂ ਡੈਰੀਆਂ ਵਾਂਗੂ ਡੈਰੀ ਬਣਾਈ ਹੋਈ ਆ, ਜਿਹੜੇ ਬੰਦੇ ਦੀ ਡੈਰੀ ਚਲਾਉਣ ਵਾਲੀ ਵਧੀਆ ਮੱਝ ਆ, ਨਾ ਤਾਂ ਪੈਸੇ ਘੱਟ ਆ, ਦੁੱਧ ਓਨਾ ਹੀ ਪਾ ਦੇਣਾ ਇਹਨੇ।
ਹਾਂਜੀ, ਠੀਕ ਹੈ ਜੀ ਗੱਲ।
ਇਹੋ ਜਿਹੀ ਮੱਝ ਨੂੰ ਤੋਕੜ ਗੱਭਣ ਜਦੋਂ ਮਰਜ਼ੀ 50,000 ਦੀ ਵੇਚ ਲਓ।
ਠੀਕ ਹੈ ਗੱਲ। ਇਹਦਾ ਰੇਟ ਤੁਹਾਨੂੰ ਮੈਂ ਦੱਸਦਾ ਨਾ ਵੀ ਇਹਦਾ ਰੇਟ ਆ ਜਿਹੜਾ, ਰੇਟ ਇਹਦਾ ਨਾਰਮਲ ਹੀ ਰਹੂਗਾ। ਮੈਂ ਆ ਗਈ ਬਾਡੀ ਵਾਲੀ, ਦੁੱਧ ਬਾਈ ਕਹਿੰਦਾ 9 ਕਿਲੋ ਆ, ਨਾਰਮਲ ਸੇਵਾ ਵਾਲੇ ਸੱਜਣ ਦੇ ਘਰੋਂ ਆਈ ਆ ਤੇ ਕਿਲੋ ਕੁ ਘੱਟੋ ਘੱਟ, ਜ਼ਿਆਦਾ ਨਹੀਂ ਤੁਹਾਨੂੰ ਮੈਂ ਦੱਸਿਆ ਵੀ ਕਹਿੰਦਾ ਮੈਂ ਵੀ ਕਿਲੋ ਕਿਸੇ ਦੁੱਧ ਘੱਟ ਤੋਂ ਘੱਟ ਵੱਧ ਸਕਦੀ ਹੈ। ਤੇ ਨਾਲ ਇਹਦੇ ਹੈਗੀ ਆ ਕੱਟੀ। ਇਹਦੇ ਪੈਸੇ ਕਿੰਨੇ ਲੈ ਲਾਂਗੇ ਜੱਗੀ? ਜਮੀ
ਬਸ ਇਹਦਾ ਜਮਾਂ ਹੀ ਹਾਂ ਨਾ ਦਾ ਮੁੱਲ 58,000 ਰੁਪਇਆ ਹੋ ਜਾਊਗਾ ਜੀ।
ਸਿਰਫ ਆਹ ਨਾਲ ਇਹਦੇ ਕੱਟੀ ਆ, ਗਹਿਰੀ ਮਾਰ ਦੇ ਕੱਟੀ ਦੇ ਕੇਰਾਂ, ਹੋਰ ਕੱਟੀ ਦਿਖਾ ਦੇ ਨਾਲ।
ਕਿਉਂਕਿ ਬਾਹਲਾ ਤਾਂ ਮੈਂ ਤੁਹਾਨੂੰ ਕਹਿੰਦਾ ਨਹੀਂ ਵੀ 15,000 ਦੀ ਤਾਂ ਜਦੋਂ ਇਹਨੇ ਦੁਬਾਰੇ ਸੂਣਾ, 15-20 ਹਜ਼ਾਰ ਦੀ ਤਾਂ 15-20 ਹਜ਼ਾਰ ਦੀ ਕੱਟੀ ਕੱਟੀ ਛੱਡ ਦੂਗੀ ਤੁਹਾਨੂੰ ਕੱਲੀ। ਤੇ ਮੁੱਲ ਇਹਦਾ ਹੈਗਾ ਸਿਰਫ 58,000, ਬਿਲਕੁਲ ਮੁਫਤ ਵਾਲਾ ਭਾਈ ਹੈ। ਦੁੱਧ 9 ਕਿਲੋ ਇਹਦੇ ਥੱਲੇ ਹੈਗਾ ਹਾਜ਼ਰ, ਕਿਲੋ ਖੰਡ ਵੱਧ ਵੀ ਸਕਦੀ ਆ। ਤੇ ਹੁਣ ਵੇ ਆ ਇਧਰਲੇ ਬੰਨੇ ਬੱਛੀਆਂ ਵਾਲੇ ਮਹਿਕਮੇ ਤੇ ਪਹਿਲਾਂ ਤਾਂ ਇਹਦਾ ਗੈਰੀ ਬੱਛੀ ਦਾ ਕੱਦ ਦਿਖਾ ਦੇ ਇੱਥੋਂ ਹੀ, ਵੀਡੀਓ ਦੇ ਵਿੱਚ ਕਈ ਵਾਰੀ ਨਹੀਂ ਵੀ ਦਿਖਦਾ, ਮੇਰੇ ਕੱਦ ਨਾਲ ਆਈਡੀਆ ਹੋ ਜੂ। ਹੋਈ ਜੱਗੀ ਬੰਨੇ। ਇਹ ਆ ਗਈ ਐਰ ਸ਼ਹਿਰ ਕੰਪਨੀ ਦੀ ਹੈ ਨਾ, ਇਹਦੀ ਕੰਪਨੀ ਐਰ ਸ਼ਹਿਰ ਆ ਗਈ। ਤੋਰ ਦੇ ਬਾਈ ਖੋਲ ਕੇ, ਸੂਆ ਕਿਹੜਾ ਜੱਗੀ ਇਹਦਾ?
ਤੋਰ ਦੇ ਪੁੱਤ, ਸੂਆ ਦੂਜਾ ਜੀ।
ਕੱਦ ਵੱਡ ਚੰਗਾ ਆ ਗਿਆ ਨਾ।
ਕੱਦ ਵੱਡ ਪੂਰਾ ਟੌਪ ਹੈ ਜੀ ਇਹਦਾ।
ਬੱਚਾ ਕੀ ਆ ਨਾਲ?
ਵੱਛੀ ਹੈ ਜੀ, ਆ ਖੜੀ ਹੈ।
ਆ ਨਾਲ ਇਹਦੇ ਬੱਛੀ ਆ ਵਾਪਸੀ
ਆ ਕਾਲੀ ਕਾਲੀ ਰੱਸੀ ਵਾਲੀ ਵੱਛੀ ਇਹਦੀ ਹੈ ਜੀ।
ਆ ਨਾਲ ਇਹਦੇ ਆ ਗਈ ਬੱਛੀ ਤੇ ਗਾਂ ਤੇ ਮਾਰਦੇ ਬੱਛੀ ਮੁੜਦੇ ਹੋਏ ਵੀ ਦਿਖਾ ਦਾਂਗੇ। ਗੈਰੀ ਅਡਰ ਰੱਖਦੀ ਆ ਬਿਲਕੁਲ ਸਟਿਚ ਫਿਕਸ ਅਡਰ ਰੱਖਦੀ ਆ, ਕੋਈ ਟੁੱਟਵਾਂ ਲੇਵਾ ਨਹੀਂ ਰੱਖਦੀ। ਤੇ ਜਿਹੜਾ ਸਮਾਂ ਵੀ ਚਵਾਈ ਦਾ ਹਲੇ ਪਿਆ ਘੰਟਾ ਡੂਢ ਘੰਟਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਇਹਦੇ ਥੱਲੇ ਹੈਗਾ 14 ਤੋਂ 15।
14 ਕਿਲੋ ਜਮਾ ਨੈਟ ਵੀਰੇ ਤਿਆਰ ਆ, ਜਮਾ ਨਾਪਮਾ 14 ਕਿਲੋ।
ਠੀਕ ਆ ਗੱਲ। ਸੂਆ ਹੈਗੀ ਆ ਦੂਜਾ।
ਸੂਆ ਦੂਜਾ ਜੀ।
ਕਿੰਨੇ ਕੁ ਦਿਨ ਦੀ ਸੂਈ ਹੋਊ ਇਹ?
ਸੂਈ ਇਹ ਹੋ ਗਈ ਹੋਊ ਯਾਰ 8 ਕੁ ਦਿਨਾਂ ਦੀ।
8-10 ਦਿਨਾਂ ਦੀ। ਆ ਲਿਆ ਲਿਆ, ਕੋਈ ਗੱਲ ਨਹੀਂ, ਬੱਚੇ ਕਰਕੇ ਥੋੜਾ ਤੁਰਦੀ ਨਹੀਂ, ਉਧਰਲੇ ਬੰਨੇ ਆਏ ਨੂੰ ਜਾਊਗੀ ਭੱਜੀ। ਇੱਥੋਂ ਗਰੀ ਲੰਬਾਈ ਲੰਬੂਈ ਦਿਖਾ ਦੇ ਤੇ ਮੇਨ ਗੱਲ ਆ ਜਿਹੜੀ ਅਡਰ ਦੇ ਨੇੜੇ ਲਾ ਕੇ ਵਿਖਾ ਦੀ, ਨੇੜੇ ਬਿਲਕੁਲ। ਹਾਂ, ਅਡਰ ਦਿਖਾ ਦੇ ਨਾੜਾਂ ਨੂੜਾਂ ਨੇ ਬਾਡੀ ਤੇ।
ਇਹ ਕੁਛ ਥੋੜਾ ਜਿਹਾ ਤਾਂ ਵੀ ਘੱਟ ਦਿਖਾ ਰਹੀ ਅਡਰ। ਇਹ ਪਰਸੋਂ ਹੀ ਮੰਡੀ ਲੱਗ ਕੇ ਆਈ ਹੈ, ਆਪਾਂ ਮੰਡੀਓਂ ਲਈ ਆ ਇਹ ਧਨੌਲਿਓ 11 ਤਰੀਕ ਤੋਂ।
ਠੀਕ ਹੈ ਜੀ।
ਆਪਾਂ ਕੋਈ ਵੀ ਡੰਗਰ ਝੂਠ ਜ਼ਬਾਨ ਬੋਲ ਕੇ ਨਹੀਂ ਦੇਣਾ ਹੈਗਾ।
ਇਹ ਆਪਾਂ ਲਈ ਆ ਮੰਡੀ ਤੋਂ।
ਹਾਂ ਜੀ, ਗਾਵਾਂ ਇਹ ਦੋਨੇ ਆਪਾਂ ਮੰਡੀ ਤੋਂ ਲਈਆਂ ਨੇ, ਮਤਲਬ ਆਈਆਂ ਤਸੱਲੀ ਵਾਲੇ ਥਾਵੇਂ ਉਹਨੇ ਆਪਣੇ ਬੰਦੇ ਤੋਂ।
ਠੀਕ ਆ ਗੱਲ। ਆਪਣੇ ਬੰਦਿਆਂ ਤੋਂ। ਕੋਈ ਭਾਰ ਬੋਝ ਵਾਲੀ ਸ਼ਿਕਾਇਤ ਤਾਂ ਨਹੀਂ ਮੰਡੀ ਤੇ?
ਹਾਂ, ਭਾਰ ਬੋਝ ਵਾਲੀ ਉਹ ਚੀਜ਼ ਦੀ ਆਪਣੀ ਗਾਰੰਟੀ ਹੋਊਗੀ।
ਸਭ ਤੋਂ ਮੇਨ ਹੈ ਭਾਰ ਬੋਝ ਵਾਲੀ ਆਪਣੀ ਗਾਰੰਟੀ ਹੋਊ।
ਕਈ ਵੀਰ ਨਾ ਮੁੜ ਕੇ ਬਾਅਦ ਚ ਲਾਂਭਾ ਦੇਣ ਲੱਗ ਜਾਂਦੇ ਆ, ਜਾਂ ਲਾ ਲਓ ਵੀ ਤੁਹਾਡੇ YouTube ਦੇ ਜਰੀਏ ਵੀ ਮੈਸੇਜ ਕਰਨ ਲੱਗ ਜਾਂਦੇ ਆ, ਯਾਰ ਜਿੰਨਾ ਤੁਸੀਂ ਦੁੱਧ ਕਿਹਾ ਸੀ ਓਨਾ ਕੱਢਿਆ ਨਹੀਂ ਆ ਕੇ।
ਹਾਂਜੀ, ਠੀਕ, ਹਾਂਜੀ ਹਾਂਜੀ,
ਇਹ ਸੂਈਆਂ ਸਵਾਈਆਂ ਨੇ, ਹੁਣ ਇੱਥੋਂ ਚੈੱਕ ਕਰਕੇ ਲਿਜਾ ਸਕਦਾ ਬੰਦਾ ਹਨਾ।
ਹੁਣ ਚੈੱਕ ਕਰਕੇ ਲੈ ਜਿਓ ਇੱਥੋਂ। ਬਾਈ ਕਹਿੰਦਾ
ਇੱਥੋਂ ਜਾ ਕੇ 2-2 ਕਿਲੋ ਵਧਣਾ ਹੀ ਹੈ, ਇਹਨਾਂ ਨੇ ਘਟਣਾ ਨਹੀਂ ਹੈਗਾ।
ਘੱਟੋ ਘੱਟ ਵੀ ਡੰਗ ਦੋ ਡੰਗ ਉਰੇ ਤਸੱਲੀ ਕਰਕੇ ਲੈ ਜਾਓ, ਵੀ ਘਰ ਤੋਂ ਬਾਹਰ ਆ ਵੀ ਗਾਰੰਟੀ ਵਾਲਾ ਸਿਸਟਮ ਨਹੀਂ ਹੋਊਗਾ ਕੋਈ।
ਹਾਂ, ਗਾਰੰਟੀ ਆ ਵੀਰੇ ਆਪਣੀਆਂ ਵੀ ਲਈਆਂ ਹੀ ਹੁੰਦੀਆਂ ਨੇ ਹਨਾ ਕਰਮਾਂ ਵਾਲੀਆਂ ਇਹ।
ਹਾਂ, ਉਸ ਚੀਜ਼ ਦੀ ਬਾਈ ਕਹਿੰਦਾ ਗਾਰੰਟੀ ਆ ਵੀ ਭਾਰ ਬੋਝ ਦਿਖਾਉਂਦੀ ਹੋਵੇ।
ਹਾਂ, ਉਹ ਚੀਜ਼ ਦੀ ਗਾਰੰਟੀ ਹੈ, ਕੋਈ ਬੁਖਾਰ ਹੋਵੇ, ਭਾਰ ਬੋਝ ਹੋਵੇ ਹਨਾ, ਕੋਈ ਡੰਗਰ।
ਆ ਚਵਾਈ ਦੀ ਠੰਡੀ ਆ।
ਚਵਾਈ ਦੀਆਂ ਠੰਡੀਆਂ ਜਮਾਂ, ਚਾਹੇ ਆਈਂ ਬਹਿ ਕੇ ਧਾਰਾਂ ਮਾਰ ਦੋ।
ਠੀਕ ਆ ਗੱਲ। ਆ ਚਵਾਈ ਦੀ ਬਾਈ ਕਹਿੰਦਾ ਬਿਲਕੁਲ ਠੰਡੀ ਆ, ਧਾਰਾਂ ਚ ਐਂ ਮਾਰ ਦੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਬਿਲਕੁਲ ਠੰਡੀ ਆ। ਤੇ ਮੇਨ ਗੱਲ ਹੁੰਦੀ ਆ ਅਡਰ ਦੀ, ਅਡਰ ਇਹਦਾ ਟੁੱਟਵਾਂ ਨਹੀਂ ਹੈਗਾ, ਅਡਰ ਇਹਦਾ ਹੈਗਾ ਬਿਲਕੁਲ ਫਿਕਸ। ਚਵਾਈ ਦਾ ਸਮਾਂ ਹਜੇ ਪਿਆ ਘੰਟਾ ਡੂਢ ਘੰਟਾ
ਆਪਾਂ ਤਾਂ ਹੀ ਹਜੇ ਸਾਰੀਆਂ ਨਹੀਂ ਤਾਂ ਆਪਾਂ ਬੱਚੇ ਲਾ ਕੇ ਸਾਰੀਆਂ ਦੀ ਚਵਾਈ ਕਰਕੇ ਦਿਖਾ ਦਿੰਦੇ ਹਨਾ।
ਆ। ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊ ਬਾਈ, ਤੁਸੀਂ ਜੇ ਬਾਈ ਤੋਂ ਪਾਸ ਕਰਕੇ ਲੈ ਜਾਓ। ਤੇ ਅਡਰ ਇਹਦਾ ਆ ਗਿਆ ਬਿਲਕੁਲ ਫਿਕਸ ਅਡਰ ਆ ਗਿਆ। ਦੁੱਧ 14 ਤੋਂ 15 ਕਿਲੋ ਹਾਜ਼ਰ ਹੈ। ਪੈਸੇ ਕਿੰਨੇ ਲੈ ਲਾਂਗੇ ਇਹਦੇ ਬਾਈ?
ਪੈਸੇ ਇਹਦੇ 55,000 ਰੁਪਇਆ ਲੈ ਲਾਂਗੇ ਵੀਰੇ।
ਇਹ ਦੇ ਦਾਂਗੇ 55 ਦੀ, ਮਾਣ ਤਾਣ ਉਹ ਚੋਂ ਕਰ ਦਿਆਂਗੇ।
ਬਸ ਮਾਣ ਤਾਨ ਕਰ ਦਿਆਂਗੇ ਖੁਸ਼ ਹੋ ਕੇ, ਜਿਹੜੀ ਗੱਲ ਛੋੜ ਵਾਲਾ ਕੰਮ।
ਆਹ ਕਿਹੜੀ ਕੰਪਨੀ ਦੀ ਆ ਗਈ ਜੱਗੀ?
ਇਹ ਐ ਮੰਨੋ ਜੀ, ਚਾਹੇ ਇਹਨੂੰ ਤੁਸੀਂ ਸਾਹੀਵਾਲ ਲਾ ਲਓ, ਚਾਹੇ ਜਰਸੀ ਲਾ ਲਓ, ਠੀਕ ਹੈ, ਇਹ ਦੇਸੀ ਨਸਲ ਚ ਹੈਗੀ।
ਚਾਹੇ ਦੇਸੀ ਨਸਲ 'ਚ ਪੈ ਗਈ ਹੈ ਨਾ। ਤੋੜ ਦੋ ਜੀ ਖੋਲ ਕੇ। ਸੂਆ ਕਿਹੜਾ ਬਾਈ ਇਹਦਾ?
ਤੋਰ ਪਾ। ਸੂਆ ਇਹਦਾ ਤੀਜਾ ਹੋਊ ਬਈ ਮੈਨੂੰ ਲੱਗਦਾ।
ਇਹਦੇ ਨਾਲ ਬੱਚਾ ਕੀ ਆ?
ਵੱਛੀ ਇਹਦੇ ਮਗਰ ਵੀ।
ਇਹਦੇ ਮਗਰ ਵੀ ਵੱਛੀ ਆ। ਇਹਦੇ ਮਗਰ ਵੀ ਵੱਛੀ ਆ ਤੇ ਇਹ ਆ ਗਈ ਸਾਹੀਵਾਲ ਤੇ ਥਾਰ ਪਰਕਰ। ਜਿੱਦਾਂ ਵੀ ਤੁਸੀਂ ਨਾ ਦੇਸੀ ਬਾਰੇ ਮੈਨੂੰ ਬੜੀ ਜਾਣਕਾਰੀ ਨਹੀਂ, ਮਿਕਸ ਜੀ ਹੈ, ਆ ਗਈ ਦੇਸੀ ਚ। ਕਿਆ
ਜਿਵੇਂ ਪੁਰਾਣੀ ਨਾਭਾ ਨਸਲ ਹੁੰਦੀ ਸੀਗੀ, ਉਹ ਚੀਜ਼ ਆ ਇਹ।
ਆ ਜਿਵੇਂ ਸੱਜਣਾ ਦੀ ਹੁੰਦੀ ਆ ਡਿਮਾਂਡ ਵੀ ਸਾਹੀਵਾਲ ਟੱਚ ਲੈਣੀ ਆ ਆਪਾਂ ਨੇ।
ਹਾਂ,
ਇਹ ਕਿੰਨੇ ਕੁ ਦਿਨ ਦੀ ਸੂਈ ਆ?
ਇਹ ਸੂਈ ਹੋਈ ਆ ਪਰਸੋਂ ਦੀ ਵੀਰੇ, ਮੰਡੀ ਤੋਂ ਇੱਕ ਦਿਨ ਪਹਿਲਾਂ ਦੀ ਸੂਈ ਹੋਈ ਆ, ਚੌਥਾ ਦਿਨ ਅੱਜ ਇਹਨੂੰ ਸੂਈ ਨੂੰ।
ਇਹਦੇ ਥੱਲੇ ਹੁਣ ਕਿੰਨੀ ਕੁ ਬੌਲੀ ਆ?
10 ਕਿਲੋ ਹੋਊ, 5 ਕਿਲੋ ਟਾਈਮ ਦਾ ਜਮਾ ਨਿਬੜੂਗਾ ਬੱਚੇ ਨੂੰ ਚੁੰਘਾ ਕੇ।
ਹੋਊਗੀ। ਠੀਕ ਆ। ਸਮੇਤ ਬੱਚਾ ਕਿੰਨਾ ਹੋਊ? 11 ਹੋਊ, 12?
11 12 ਹੋਊ। ਹਾਂ
ਹਾਂ, ਬਗੈਰ ਬੱਚੇ ਤੋਂ ਆਪਾਂ 10 ਕਿਲੋ ਤਲਾ ਦਾਂਗੇ ਇਹਦੇ ਥੱਲੋਂ।
ਹਾਂ,
ਬਗੈਰ ਬੱਚੇ ਤੋਂ 10 ਕਿਲੋ ਦੁੱਧ ਬਾਈ ਕਹਿੰਦਾ ਹਾਜ਼ਰ ਆ ਇਹਦੇ ਥੱਲੇ, ਤੇ ਦੁੱਧ ਮੇਰਾ ਖਿਆਲ ਆ ਵੀ 12 13 ਪਾ ਦੂ ਹਨਾ।
ਇੱਕ ਆਪਣੀ ਆਦਤ ਹੋਰ ਆ, ਇਹ ਨਹੀਂ ਹੈਗਾ ਵੀ ਆਪਾਂ ਗਾਹਕ ਸੱਦਣ ਦੇ ਮਾਰੇ ਇਹਨਾਂ ਨੂੰ 18 ਕਿਲੋ ਕਹੀ ਜਾਈਏ, 19 ਕਿਲੋ ਕਹੀ ਜਾਈਏ, ਉਹ ਤੇ ਬੰਦਾ ਵੱਝ ਜਾਂਦਾ।
ਠੀਕ ਆ ਜੀ,
ਅਗਲਾ ਕਹਿੰਦਾ 18 ਕਿਲੋ ਵਾਲੀ ਗਾਂ ਆਪਾਂ ਨੂੰ ਇੰਨੇ ਪੈਸਿਆਂ ਦੀ ਮਿਲਦੀ ਆ, ਆਨਲਾਈਨ ਮੰਗਾ ਲੈਂਦਾ।
ਠੀਕ ਆ ਜੀ।
ਉਹ ਚੀਜ਼ ਨਹੀਂ, ਆਪਾਂ ਜਿੰਨੀ ਗੱਲ ਕਹਾਂਗੇ ਉਨੀ ਪੂਰ ਉਤਰੂਗੀ।
ਉਹੀ ਗੱਲ ਆ ਵੀ 100 200 ਗ੍ਰਾਮ ਵਾਧੇ ਘਟੇ ਨਾ।
ਹਾਂ,
ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਪੈਸੇ ਦਾ 45,000 ਰੁਪਏ ਲੈ ਲਾਂਗੇ ਜੀ,
ਇਹ ਚੋਂ ਕਰ ਦਾਂਗੇ ਮਾਨਤਾਨ ਹੈ।
ਮਾਨਤਾਨ ਕਰ ਦਿਆਂਗੇ। ਹਾਂ,
ਇਹਦੇ ਚੋਂ ਹੋਰ ਕਰ ਦੇ ਥੋੜਾ ਜਿਹਾ, ਫਿਕਸ ਜਿਹਾ ਕਰ ਦੇ
ਫਿਕਸ 40 ਲੈ ਲਾਂਗੇ ਦਾ ਬਸ ਲਾਸਟ ਹੀ ਜਮਾ, 40 ਚੋਂ ਘੱਟ ਤਾਂ ਕੁਝ ਹੋਣਾ ਨਹੀਂ।
ਹੈ। ਇਹ ਬਾਈ ਕਹਿੰਦਾ 40 ਦੀ ਦੇ ਦਾਂਗੇ, 10 ਕਿਲੋ ਬੌਲੀ ਹਾਜ਼ਰ ਹੈ, 12 13 ਕਿਲੋ ਦੁੱਧ ਪੋਲੇ ਹੱਥ ਨਾਲ ਵੱਛੀ ਪਾ ਦੂ। ਤੇ ਕੱਦ ਵਿੱਡੇ ਦਾ ਆ ਗਿਆ, ਐਰ ਸ਼ਹਿਰ ਦੇ ਕਰੀਬ ਹੀ ਆ ਗਿਆ, ਵੀ ਫਰਕ ਨਹੀਂ, 19 20 ਦਾ ਹੀ ਫਰਕ ਹੈ। ਮਗਰ ਇਹਦੇ ਵੀ ਵੱਛੀ ਆ ਗਈ। ਇਹਦੇ ਵਾਲੀ ਵੱਛੀ ਕਿਹੜੀ ਆ? ਉੱਤੇ ਵੀ ਮਾਰ ਦੇ ਕੈਮਰਾ। ਇਹਦੀ ਵੱਛੀ ਕਿਹੜੀ ਜੱਗੀ?
ਆਹ ਖੜੀ ਹੈ ਜੀ, ਆਹ ਇਹਦੇ ਨਾਲ ਹੀ ਨਾਲ ਹੀ।
ਆਹ
ਹਾਂ ਜੀ, ਨਾੜੂਏ ਨਾਲ ਨਹੀਂ ਜੀ ਹਜੇ।
ਆਹ ਵੱਛੀ ਦੋਨਾਂ ਦੀ ਨਾੜੂਏ ਨਾਲ ਨੇ। ਐਰ ਸ਼ਹਿਰ ਵਾਲੀ ਵੱਛੀ ਵੀ ਦਿਖਾ ਦੇ ਕਰੀ ਇਧਰੋਂ, ਆ ਨਾੜੂਆ ਦਿਖਾ ਦੇ।
ਹਾਂ ਜੀ,
ਐਰ ਸ਼ਹਿਰ ਵਾਲੀ ਦਾ ਵੀ ਨਾੜੂਆ ਨਾਲ ਆ। ਤਾਜ਼ੀਆਂ ਸੂਈਆਂ ਨੇ, ਕੋਈ ਮਹੀਨੇ 2 ਮਹੀਨੇ ਵਾਲਾ ਸਿਸਟਮ ਨਹੀਂ ਹੈਗਾ, ਬਿਲਕੁਲ ਤਾਜ਼ੀਆਂ ਨੇ।
ਇੱਥੇ ਗਿੱਲੇ ਗੁੱਲੇ ਰਹਿੰਦੀਆਂ ਬਾਈ, ਤਾਂ ਨਾੜੂਏ ਸੁੱਕ ਜਾਂਦੇ ਆ। ਦੇਖੋ
ਠੀਕ ਹੈ ਗੱਲ ਆ। ਇਹਦੇ ਨਾੜੂਆ ਗਿੱਲਾ ਹੀ ਆ ਬਿਲਕੁਲ। ਤੇ ਆ ਗਈਆਂ ਦੋਨਾਂ ਦੇ ਨਾਲ ਹੀ ਵੱਛੀਆਂ। ਨੰਬਰ ਬੋਲ ਦੇ ਜੱਗੀ ਤੇਰਾ।
98153 69107। ਬਾਕੀ ਬਹਿੜਾ ਹੋਰ ਵੀ ਖੜੀਆਂ ਆਪਣੇ ਕੋਲ, ਕੋਈ ਵੀ ਬੰਦਾ ਇਹ ਨਹੀਂ ਹੈਗਾ ਵੀ ਇਹ ਸੇਲ ਹੋ ਗਈਆਂ ਵੀ ਹੋਰ ਮਾਲ ਨਹੀਂ ਮਿਲਣਾ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ ਠੀਕ ਹੈ। ਆਹ ਕੱਚੀ ਆ ਹੈ।
ਨਹੀਂ, ਇਹ ਵੀ ਸੂਈ ਹੋਈ ਆ ਜੀ, ਇਹਦੇ ਮਗਰ ਬੱਚਾ ਹੈਗਾ, ਉਹ ਖੜਾ ਪੱਲ ਪਿਆ ਬੱਚਾ ਇਹਦੇ ਮਗਰ।
ਠੀਕ ਹੈ, ਠੀਕ ਹੈ, ਠੀਕ ਹੈ ਗੱਲ। ਬਾਕੀ
ਇਹ ਥੱਲੇ ਵੀ 10 11 ਕਿਲੋ ਬੌਲੀ ਹੈਗੀ।
ਜਾਨਵਰ ਬਾਈ ਕਾਫੀ ਗਿਣਤੀ ਚ ਰੱਖਦਾ। ਬਾਕੀ ਇਹਨਾਂ ਤੋਂ ਜਿਹੜਾ ਵੀ ਪਸੰਦ ਆਊਗਾ ਤੁਸੀਂ ਉਹ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਲਿਓ। ਧੰਨਵਾਦ ਜੀ।